ਇਹ ਮਾਹੌਲ ਸੀ ਸਿੱਖੀ ਵਾਲਾ ਤੁਹਾਨੂੰ ਗੁੜ੍ਹਤੀ ਦੇ ਵਿੱਚ ਮਿਲਿਆ?
ਨਾ ਜੀ, ਕਿਸੇ ਨੇ ਨਹੀਂ ਗੱਲ ਦੱਸੀ, ਮੇਰੀ ਹੀ ਸੀ।
ਫਿਰ ਤੁਹਾਡੇ ਮਨ ਦੇ ਵਿੱਚ ਥੋੜ੍ਹਾ ਜਿਹਾ ਫੁਰਨਾ ਕਿਵੇਂ ਫੁਰਿਆ ਵੀ ਅੰਮ੍ਰਿਤ ਜਿਹੜਾ ਛਕਿਆ ਜਾਵੇ?
ਗੁਰੂ ਦੀ ਬਖਸ਼ਿਸ਼ ਹੈ ਜੀ ਬਸ।
ਵਾਹ ਜੀ ਵਾਹ, ਇੱਕ ਵਾਰੀ ਤਾੜੀ ਮਾਰ ਦਿਓ ਜੀ। ਸਭ ਦੇ ਉੱਤੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਹੋ ਜਾਵੇ ਤਾਂ ਕਹਿੰਦੇ ਮੇਰੇ ਵੀਰੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਕਹਿੰਦੇ ਖਾਲਸਾ ਰਾਜ ਦੀ ਸਥਾਪਨਾ ਪਹਿਲਾਂ ਵਾਲੀ ਗੱਲ ਬਣ ਜਾਣੀ ਆ। ਤੇ ਇਹ ਜਿਹੜਾ ਤੁਸੀਂ ਪ੍ਰਭਾਵ ਦੇ ਰਹੇ ਹੋ ਤੇ ਤੁਸੀਂ ਨਿਤਨੇਮ ਸਵੇਰ ਵੇਲੇ ਦਾ ਜਿਹੜਾ ਟਾਈਮ ਟੇਬਲ ਆ, ਜਿੱਦਾਂ ਖਾਲਸਾ ਹਰ ਇੱਕ ਪੱਖ ਦੇ ਵਿੱਚ ਐਕਟਿਵ ਰਹਿੰਦਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਕਿ ਤੁਹਾਡੀਆਂ ਦੱਸੀਆਂ ਹੋਈਆਂ ਗੱਲਾਂ ਦੇ ਨਾਲ ਇੱਕ ਸੀਨੀਅਰ ਬੰਦਿਆਂ ਨੂੰ ਵੀ ਜਿਹੜੀ ਸੇਧ ਮਿਲ ਜਾਣੀ ਆ।
ਹਾਂਜੀ, ਮੈਂ 5 ਵਜੇ ਉੱਠ ਕੇ ਹੀ ਨਿਤਨੇਮ ਕਰਦੀ, ਸੁਖਮਨੀ ਵੀ ਪਾਠ ਕਰਦੇ ਸੀ।
ਤੇ ਤੁਹਾਡਾ ਇੱਕ ਸੰਦੇਸ਼ ਸਾਰੀ ਸੰਗਤ ਨੂੰ ਵੀ ਆਪਾਂ ਇਸ ਲਾਈਨ ਦੇ, ਆਪਾਂ ਇਸ ਸਿੱਖੀ ਦੇ ਨਾਲ ਜੁੜੀਏ, ਸਾਰੀ ਸੰਗਤ ਨੂੰ, ਛੋਟੇ ਬੱਚਿਆਂ ਨੂੰ, ਵੱਡਿਆਂ ਨੂੰ ਜਿਹੜਾ ਸੰਦੇਸ਼ ਆ, ਉਹ ਇੱਕ ਵਾਰੀ ਜ਼ਰੂਰ ਦਿਓ।
ਜੁੜਨਾ ਚਾਹੀਦਾ ਜੀ ਸਿੱਖੀ ਨਾਲ। ਗੁਰੂ ਨੇ ਤਾਂ ਸਾਡੇ ਖਾਤਰ ਹੀ ਸਾਰਾ ਸਰਬੰਸ ਵਾਰਤਾ ਜੀ, ਇੱਥੇ ਰੋਂਦੇ ਧੋਂਦੇ ਹੋਏ ਫਿਰਦੇ ਜੀ।
ਬਹੁਤ ਮਾਣ ਵਾਲੀ ਗੱਲ ਹੈ, ਇੱਕ ਛੋਟਾ ਬੱਚਾ ਪਰ ਸੋਚ ਮੁੰਡੇ ਦੀ ਉੱਚੀ ਆ, ਇਹ ਸੋਚ ਸਕੇਲੋਂ ਵੱਡੀ ਆ। ਬਹੁਤ ਬਹੁਤ ਧੰਨਵਾਦ ਹੈ ਕਲੱਬ ਵਾਲੇ ਵੀਰਾਂ ਨੂੰ ਮੈਂ ਕਹੂੰ।